ਕਾਲਜ ਦੇ ਹੋਸਟਲ ਦੀ ਇੱਕ ਵਿਦਿਆਰਥਣ ਵੱਲੋਂ ਖੁਦ ਨੂੰ ਹੀ ਫਾਹਾ ਲਗਾ ਕੇ ਆਤਮ ਹੱਤਿਆ ਕਰ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਜਾਣਕਾਰੀ ਮਿਲੀ ਹੈ ਕਿ ਬਠਿੰਡਾ ਦੇ ਇੱਕ ਕਾਲਜ ਦੇ ਗਰਲ ਹੋਸਟਲ ਦੇ ਵਿੱਚ ਇੱਕ ਵਿਦਿਆਰਥਣ ਵੱਲੋਂ ਆਪਣੀ ਜ਼ਿੰਦਗੀ ਖਤਮ ਕਰ ਲਈ ਗਈ ਹੈ ਤੇ ਮੌਕੇ ਤੇ ਪੁਲਿਸ ਅਤੇ ਨੌਜਵਾਨ ਵੈਲਫੇਅਰ ਸੁਸਾਇਟੀ ਟੀਮ ਦੇ ਮੈਂਬਰ ਪਹੁੰਚੇ। ਇਸ ਤੋਂ ਬਾਅਦ ਪੁਲਿਸ ਵੱਲੋਂ ਇਸ ਘਟਨਾ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਫਿਲਹਾਲ ਲੜਕੀ ਨੇ ਖੁਦਕੁਸ਼ੀ ਕਿਉਂ ਕੀਤੀ ਹੈ, ਇਸ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਲੇਕਿਨ ਦੱਸਿਆ ਜਾ ਰਿਹਾ ਹੈ ਕਿ ਲੜਕੀ ਬੀਏ ਸੈਕੰਡ ਈਅਰ ਦੀ ਵਿਦਿਆਰਥਣ ਸੀ ਤੇ ਬਠਿੰਡਾ ਦੇ ਭਗਵਤੀ ਇਨਕਲੇਵ ਦੀ ਰਹਿਣ ਵਾਲੀ ਹੈ।
ਨਹੀਂ, ਸਾਨੂੰ ਤਾਂ ਹੁਣੇ ਭੋਗ ਤੇ ਆਏ ਸੀ, ਮੈਂ ਹੁਣੇ ਫੋਨ ਮਿਲਿਆ ਸੀ।
ਨਹੀਂ, ਕਾ- ਕਾ- ਕਾਰਨਾਂ ਦਾ ਕੁਝ ਪਤਾ ਕਾਰਨਾਂ ਦਾ ਕੁਝ ਪਤਾ ਲੱਗਿਆ?
ਸੁਸਾਈਡ ਬੱਚੇ ਜਿਵੇਂ ਦੱਸ ਰਹੇ ਜਿਹੜੇ ਨਾਲ ਵਾਲੇ ਸੀ, ਰਾਤ ਉਹਨਾਂ ਨਾਲ ਉਹਨੂੰ ਰੋਟੀ ਵੀ ਖਾਧੀ ਹੈ, ਡਿਨਰ ਕੀਤਾ ਹੈ, ਆਈਸਕ੍ਰੀਮ ਖਾਧੀ ਹੈ, ਸਭ ਕੁਝ ਕੀਤਾ ਹੈਗਾ।
ਹਾਂ। ਅੱਛਾ।
ਉਹ ਸਵੇਰੇ ਜਦੋਂ ਜਾਣ ਲੱਗੇ, ਉਹ ਨੌਕ ਕਰਕੇ ਗਏ, ਉਹਨੇ ਗੇਟ ਨਹੀਂ ਖੋਲ੍ਹਿਆ ਤੇ ਲੜਕੀ ਨੇ।
ਠੀਕ।
ਉਹ ਦੁਬਾਰਾ ਜਾ ਕੇ ਪੜ੍ਹਦੇ, ਪੇਪਰਾਂ ਚੱਲਦੇ, ਸਾਰੇ ਪੜ੍ਹਦੇ ਹੁੰਦੇ, ਫਿਰ ਆ ਕੇ ਜਦੋਂ ਲੰਚ ਟਾਈਮ ਤੇ ਗਏ ਤਾਂ ਉਹਨੇ ਨਹੀਂ ਖੋਲ੍ਹਿਆ। ਫਿਰ ਉਹਨਾਂ ਨੇ ਸਾਈਡ ਤੋਂ ਜਾ ਕੇ ਵਿੰਡੋ ਦੇਖਿਆ ਤਾਂ ਉਹ ਉਹਨਾਂ ਮੁਤਾਬਿਕ ਵੀ ਉਹ ਹੈਂਗ ਹੋ ਰਹੀ ਹੈ, ਤਾਂ ਉਹੀ ਉਹਦੀ ਇਨਫੋਰਮੇਸ਼ਨ ਦਿੱਤੀ। ਪਰ ਹਲੇ ਤੱਕ ਉਹਨਾਂ ਨੇ ਜਾ ਕੇ ਉੱਥੇ ਉਹ ਕਮਰੇ ਲੋਕਲ ਹੈ, ਭਗਵਤੀ ਇਨਕਲੇਵ ਦੇ ਹੈ, ਬਟ ਉਹ ਕਿਉਂਕਿ ਸਰਵਿਸ ਕਰਦੇ ਆ ਤੇ ਇਸ ਕਰਕੇ ਪਿਛਲੇ ਸਾਲ ਤੋਂ ਇੱਥੇ ਹੀ ਰਹਿ ਰਹੀ ਹੈ ਬੇਟੀ।
ਕਿੱਥੋਂ ਦੀ ਰਹਿਣ ਵਾਲੇ, ਕਿੱਥੋਂ?
ਸਟੂਡੈਂਟ ਸੀਗੀ ਬੀਏ ਪਾਰਟ ਟੂ ਦੀ ਲੜਕੀ ਇੱਕ, ਉਹਨੇ ਸੁਸਾਈਡ ਕੀਤਾ ਕੱਲ ਰਾਤ ਦੇ ਵਿੱਚ।
ਹਾਂਜੀ। ਅੱਛਾ ਜੀ। ਕੱਲ ਰਾਤ?
ਨਹੀਂ, ਆ ਰਾਤ ਜਿਹੜੀ ਲੰਘੀ ਹੈ ਰਾਤ, ਮਤਲਬ ਸੁਸਾਈਡ ਕੀਤਾ।
ਅੱਛਾ ਜੀ। ਤੇ ਇਹ ਕੀ ਕਾਰਨ ਕੀ ਰਹੇ ਜੀ, ਕੁਝ ਪਤਾ ਲੱਗਿਆ? ਅਹ ਜਿਹੜੀ ਲੜਕੀ ਕਿੱਥੇ ਦੀ ਰਹਿਣ ਵਾਲੀ ਸੀ, ਕੀ ਨਾਮ ਆ ਉਹਨਾਂ ਦਾ?
ਨਹੀਂ, ਇਹ ਕਾਰਨ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੀ।
ਅੱਛਾ ਜੀ।
ਬਾਕੀ ਲੜਕੀ ਹੈ ਜੋ ਲੋਕਲ ਹੀ ਇੱਥੋਂ ਦੀ ਰਹਿਣ ਵਾਲੀ ਆ।
ਅੱਛਾ ਜੀ।
ਕਿੰਨੀ ਕੀ ਉਮਰ ਹੈ ਜੀ ਉਹਦੀ?
ਬੱਚੀ ਆ ਬੀਏ ਪਾਰਟ ਟੂ ਦੀ ਸਟੂਡੈਂਟ ਆ।
ਅਹ ਸਰ, ਗੱਲ ਕਰੀਏ ਤਾਂ ਜਿਸ ਤਰ੍ਹਾਂ ਹੁਣ ਦੁਪਹਿਰ ਦਾ ਵੇਲਾ ਹੋ ਚੁੱਕਿਆ, ਕੀ ਗੱਲ ਕਾਲਜ ਪ੍ਰਬੰਧਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਇੰਨਾ ਟਾਈਮ ਬੀਤ ਗਿਆ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਰਾਤ ਦੀ ਘਟਨਾ ਹੈ?
ਨਹੀਂ, ਇਹਨਾਂ ਨੂੰ ਪਤਾ ਲੱਗ ਗਿਆ ਸੁਬਾਹ, ਜਦੋਂ ਵੀ ਪਤਾ ਲੱਗਿਆ ਉਸ ਵੇਲੇ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ, ਅਸੀਂ ਆ ਕੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹਾਂਜੀ। ਨਹੀਂ, ਟਾਈਮ ਬੜਾ ਹੋ ਗਿਆ ਜੀ, ਚਾਰ ਵਜੇ ਆਏ।
ਕੋਈ ਕੋਈ ਕਾਰਨਾਂ ਦਾ ਪਤਾ ਲੱਗਿਆ ਹੋਇਆ ਕੀ ਕਾਰਨ?
ਉਹ ਹੋਸਟਲ ਦੇ ਕਮਰੇ ਵਿੱਚ ਰਹਿ ਰਹੀ ਸੀਗੀ। ਇਸ ਤਰ੍ਹਾਂ ਦਾ ਕਿਸੇ ਦੇ ਬੱਚੇ ਪੇਪਰ ਚੱਲ ਰਹੇ, ਉਹ ਡਿਸਟਰਬ ਨਹੀਂ ਨਾ ਕੀਤਾ ਜਾਂਦਾ।
ਅੱਛਾ। ਅੱਛਾ।
ਹਾਂ, ਜਦੋਂ ਇਹਨਾਂ ਨੇ ਨਹੀਂ ਆਈ ਤਾਂ ਫਿਰ ਇਹਨਾਂ ਨੇ ਬੂਹਾ ਵਗੈਰਾ ਖੜਕਾਇਆ ਹੋਣਾ।
ਤੇ ਫਿਰ ਅੱਛਾ ਜੀ। ਇਹਨਾਂ ਨੇ ਇਕੱਲੇ ਹੀ ਰਹਿ ਰਹੇ ਸੀ ਜਾਂ ਨਾਲ ਵੀ ਕੋਈ ਸਾਥੀ ਵੀ ਸੀਗੇ, ਜੇ ਕੁਝ ਗੱਲ ਸਾਹਮਣੇ ਆਈ ਹੋਵੇ?
ਨਹੀਂ, ਇਹ ਇੱਕ ਕਮਰੇ 'ਚ ਦੋ ਸਟੂਡੈਂਟ ਰਹਿੰਦੇ ਆ, ਪਰ ਦੂਸਰੀ ਲੜਕੀ ਹੈ ਜੋ ਉਹ ਛੁੱਟੀ ਗਈ ਹੋਈ ਆ,
ਅੱਛਾ।
ਕੋਈ ਸੁਸਾਈਡ ਨੋਟ ਵਗੈਰਾ ਕੁਛ ਇਹੋ ਜਿਹਾ ਮਿਲਿਆ?
ਉਹ ਆਪਦੇ ਨਹੀਂ, ਕੋਈ ਸੁਸਾਈਡ ਨੋਟ ਨਹੀਂ ਮਿਲਿਆ ਹਾਲੇ ਤੱਕ।
ਅੱਛਾ, ਇਹ ਲੜਕੀ ਦੇ ਪਿਤਾ ਕੀ ਕਰਦੇ ਆ ਜੀ?
ਲੜਕੀ ਦੇ ਪਿਤਾ ਸਰਕਾਰੀ ਨੌਕਰੀ ਕਰਦੇ ਆ, ਮੁਲਾਜ਼ਮ ਹੈਗੇ ਆ।
ਅੱਛਾ ਜੀ।
Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।